ਹਾਂਜੀ।
ਹਾਂਜੀ ਬੀਬੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਜੀ, ਸਾਡਾ ਹਰਜੀਤ ਕੌਰ ਆ।
ਕਿਹੜਾ ਪਿੰਡ ਹੈ ਜੀ?
ਸਿਆੜ ਪਿੰਡ।
ਅੱਛਾ, ਜੋ ਅੱਜ ਸਿਆੜ ਪਿੰਡ ਦੇ ਵਿੱਚ ਸਬੀਲ ਲਗਾਈ ਗਈ ਹੈ, ਕਿਸ ਪੱਤੀ ਵੱਲੋਂ ਲਗਾਈ ਗਈ ਹੈ ਜੀ?
ਹਾਂਜੀ।
ਕੀ ਕਹੋਗੇ ਇਸ ਦੇ ਸੰਬੰਧ ਦੇ ਵਿੱਚ?
ਅਸੀਂ ਜੀ ਬੂੜਾ ਪੱਤੀ ਬੰਨੀ ਹੋ ਪਰ ਹੈਗੀ ਸਾਰਿਆਂ ਦੀ ਸਾਂਝੀ ਹੋਈ ਆ ਜੀ।
ਜੀ। ਜੀ।
ਬਸ ਸਾਨੂੰ ਕਈ ਦਿਨਾਂ ਤੋਂ ਮਨ ਚ ਸੀਗਾ ਵੀ ਅਸੀਂ ਸਬੀਲ ਲਾਈਏ ਤੇ ਪਾਣੀ ਕਰਕੇ ਵੀ ਲੰਘਦੇ ਸੀਗੇ ਲੋਕ ਉਰੇ, ਥੋੜਾ ਪ੍ਰਬੰਧ ਨਹੀਂ ਸੀਗਾ, ਉਹਦੇ ਕਰਕੇ ਲਾਈ
ਜੀ। ਹਾਂਜੀ।
ਪਾਣੀ ਤਾਂ ਹੈਗਾ ਪਰ।
ਆ ਜੀ ਅਸੀਂ।
ਦੇਖਿਆ ਜਾਵੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਹਾਂਜੀ, ਗਰਮੀ ਤਾਂ ਬਹੁਤ ਪੈ ਰਹੀ ਆ ਤੇ ਵੀ ਚਲੋ ਨਾਲੇ ਮੀਂਹ ਪੈ ਜਾਣਗੇ ਅਮ ਬਾਬਾ ਜੀ ਕਰਕੇ ਅਸੀਂ ਤਾਂ
ਹਾਂਜੀ। ਹਾਂਜੀ।
ਆਇਓ ਜੀ, ਇੱਧਰ ਆਇਓ।
ਲਾਈ ਆ ਜੀ।
ਜੀ।
ਆ ਪਿੰਡ ਦੇ ਸਰਪੰਚ ਸਾਹਿਬ ਨੇ ਜੀ ਮੌਜੂਦਾ।
ਹਾਂਜੀ, ਅੱਜ ਸੰਗਰਾਂਦ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ, ਸਰਪੰਚ ਸਾਹਿਬ, ਕੀ ਕਹੋਗੇ ਜੀ ਤੁਸੀਂ ਇਸ ਦੇ ਸੰਬੰਧ ਦੇ ਵਿੱਚ ਅੱਜ ਜੋ ਸਬੀਲ ਲਗਾਈ ਗਈ?
ਹਾਂਜੀ। ਤੇ ਅਸੀਂ ਪਹਿਲੀ ਵਾਰ ਪਹਿਲ ਕਰੀ ਆ ਇਹ ਆਪਣੇ ਸਿਆੜ ਪਿੰਡ ਦੇ ਵਿੱਚ।
ਜੀ। ਜੀ ਜੀ।
ਛੋਟੀ ਜਿਹੀ ਪਹਿਲ ਕਰੀ ਆ ਵੀ ਬੰਦੇ ਤਾਂ ਹਮੇਸ਼ਾ ਹੀ ਛਬੀਲਾਂ ਲਾਉਂਦੇ ਨੇ, ਵੀ ਇੱਕ ਜਨਾਨੀਆਂ ਨੇ ਛੋਟਾ ਜਿਹਾ ਮੈਸੇਜ ਦਿੱਤਾ ਵਾ ਵੀ ਜਨਾਨੀਆਂ ਤਾਂ ਵੈਸੇ ਕੁਝ ਵੀ ਕਰ ਸਕਦੀਆਂ ਨੇ।
ਜੀ। ਜੀ। ਹਾਂਜੀ ਹਾਂਜੀ।
ਇਹ ਇੱਕ ਲੇਡੀਜ਼ ਲਈ ਬਹੁਤ ਵੱਡੀ ਸ਼ੁਰੂਆਤ ਹੁੰਦੀ ਆ।
ਜੀ।
ਇਹ ਅਸੀਂ ਪਹਿਲੀ ਵਾਰ ਸ਼ੁਰੂਆਤ ਕਰੀ ਹੈ, ਸਾਨੂੰ ਬਹੁਤ ਵਧੀਆ ਲੱਗਾ।
ਬੀਬੀਆਂ ਕਿੰਨੀਆਂ ਜਾਣੀ ਕਿ ਉਪਰਾਲਾ ਕੀਤਾ ਗਿਆ?
ਹਾਂਜੀ, ਬੀਬੀਆਂ ਵੱਲੋਂ ਕਰਿਆ ਜੀ।
ਜੀ, ਬਹੁਤ ਸੋਹਣਾ ਉਪਰਾਲਾ ਜੀ।
ਹਾਂਜੀ।
ਅਸੀਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਭੈਣਾਂ ਨੂੰ?
ਬਸ ਭੈਣਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਆ ਵੀ ਅੱਗੇ ਆਓ, ਠੀਕ ਹੈ, ਛੋਟੇ ਛੋਟੇ ਆਪਣੇ ਪਿੰਡ ਦੇ ਵਿੱਚ ਲੇਡੀਜ਼ ਉਪਰਾਲੇ ਕਰਨ ਤੇ ਬਹੁਤ ਕੁਝ ਕਰ ਸਕਦੀਆਂ ਨੇ।
ਜੀ। ਜੀ। ਜੀ।
ਹਾਂਜੀ।
ਧੰਨਵਾਦ।
ਹਾਂਜੀ, ਬੱਚੇ ਨੇ ਸਾਡੇ ਨਾਲ।
ਨਹੀਂ, ਸੇਵਾ ਕਰੋ ਬਸ।
ਹਾਂ ਸਰਦਾਰ ਜੀ, ਤੁਹਾਡਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਹਰਜਿੰਦਰ ਸਿੰਘ ਜੀ, ਜੋ ਅੱਜ ਬੀਬੀਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਤਪਦੀ ਗਰਮੀ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਇਹ ਸਪੈਸ਼ਲੀ ਬੀਬੀਆਂ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹੋਗੇ?
ਹਾਂਜੀ। ਹਾਂਜੀ। ਇਹਨਾਂ ਬੀਬੀਆਂ ਨੇ ਬਹੁਤ ਵਧੀਆ ਸੋਚਿਆ। ਜਿੰਨੀ ਗਰਮੀ ਪੈਂਦੀ ਆ, ਅੱਗੇ ਅੱਜ ਤੋਂ ਤਕਰੀਬਨ ਪੱਚੀ ਸਾਲ ਪਹਿਲਾਂ ਗੁੱਡੀ ਫੂਕਦੇ ਹੁੰਦੇ ਸੀਗੇ ਵੀ ਮੀਂਹ ਪੈ ਜੇ।
ਜੀ। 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 ਹਾਂਜੀ।
ਅੱਜ ਕੱਲ੍ਹ ਉਹ ਪੁਰਾਣੇ ਰੀਤੀ ਰਿਵਾਜ ਖਤਮ ਹੋ ਗਏ।
ਜੀ।
ਇਹ ਤਾਂ ਹੁਣ ਜਿਹੜੀ ਠੰਡੀ ਛਬੀਲ ਪਾਉਂਦੇ ਆ, ਗੁਰੂ ਅਰਜਨ ਦੇਵ ਜੀ ਸ਼ਹੀਦ ਦੇ ਗੁਰਪੁਰਬ ਤੇ ਕਰਦੇ ਆ।
ਹਾਂਜੀ। ਜੀ।
ਇਸ ਕਰਕੇ ਜਿਹੜੀਆਂ ਸੰਗਤਾਂ ਆਉਂਦੀਆਂ ਜਾਂਦੀਆਂ, ਇਹਨਾਂ ਨੂੰ ਤਾਂ ਰਾਹਤ ਮਿਲਦੀ ਆ।
ਜੀ।
ਇੱਕ ਜਿਹੜਾ ਗੁਰੂ ਮਹਾਰਾਜ ਦੀ ਜਿਹੜੀ ਸ਼ਹੀਦੀ ਆ, ਉਹਨੂੰ ਠੰਡ ਮਿਲਦੀ ਆ।
ਜੀ। ਜੀ।
ਇਹ ਜਿੰਨਾ ਵੀ ਇਹ ਸੇਵਾ ਕਰਦੇ ਆ ਸਾਰੇ, ਮਤਲਬ ਅਹ, ਜੋ ਸੰਗਤ ਆਉਂਦੀ ਜਾਂਦੀ ਆ, ਇਹਨਾਂ ਦਾ ਵਾਸਤੇ ਕੋਈ ਸਿਰ ਦਾ ਸਾਥ ਬੰਦਾ ਕੋਈ ਕਿਵੇਂ ਹੁੰਦਾ ਕਿਵੇਂ ਹੁੰਦਾ, ਜਲ ਪੀ ਕੇ ਬੰਦੇ ਦੇ ਮਨ ਨੂੰ ਸ਼ਾਂਤੀ ਮਿਲਦੀ ਆ।
ਜੀ। ਹਾਂਜੀ ਹਾਂਜੀ। ਜੀ। ਜੀ ਜੀ।
ਤੇ ਬਾਕੀ ਸ਼ਹੀਦਾਂ ਦੀ ਜਿਹੜੀ ਯਾਦ ਆ ਉਹ
ਉਹ ਜ਼ਿਆਦਾ ਤਾਜ਼ਾ ਰਹਿੰਦੀ ਹੈ। ਅੱਛਾ, ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਬਸ ਇਹ ਸਮਝ ਰਿਹਾ ਵੀ ਜਿੱਥੇ ਕਿਤੇ ਆਪਾਂ ਹੋਰ ਸੇਵਾ ਕਰਦੇ ਆ ਗਰਮੀਆਂ ਦਿਨਾਂ ਦੇ ਵਿੱਚ, ਆਹ ਸੇਵਾ ਕਰਕੇ ਇਹੋ ਜੀ ਜਿਵੇਂ ਮੌਸਮ ਆ ਉਹਦੇ ਲਿਹਾਜ਼ ਤਾਂ ਉਹ ਪੁੰਨ ਖੱਟਿਆ ਜਾਵੇ, ਉਹਦੇ ਵਰਗੀ ਰੀਸ।
ਜੀ। ਜੀ। ਜੀ।
ਲੋੜ ਦੇ ਮੁਤਾਬਕ ਜਿਵੇਂ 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 ਸਮਾਂ ਬਦਲਦਾ, ਉਹਦੇ ਮੁਤਾਬਕ ਜਿਹੀ ਸੇਵਾ ਕਰੇ ਉਹਦਾ ਹੀ ਫਲ।
ਜੀ। ਜੀ। ਜੀ।
ਹੁਣ ਜਿਵੇਂ ਤਪਸ਼ ਚੱਲਦੀ ਆ, ਬਹੁਤ ਜ਼ਿਆਦਾ ਅਠਤਾਲੀ ਡਿਗਰੀ ਸੈਲਸੀਅਸ ਟੈਂਪਰੇਚਰ ਚੱਲਦਾ, ਉਹਦੇ ਉੱਤੇ ਇੰਨਾ ਵੀ ਜਿੰਨਾ ਵੱਧ ਤੋਂ ਵੱਧ ਸਰੀਰ ਦੀ ਦੇਖਭਾਲ ਕੀਤੀ ਜਾਵੇ, ਠੰਡ ਰੱਖੀ ਹੁਣ ਦੇ ਲਿਹਾਜ਼ ਮੁਤਾਬਕ, ਹੁਣ ਦੇ ਸਮੇਂ ਮੁਤਾਬਕ ਜਿਵੇਂ ਕੋਈ ਬਿ- ਬਿਮਾਰੀਆਂ ਆਉਂਦੀਆਂ ਨੇ, ਇਹਨਾਂ ਤੋਂ ਬਚਣ ਵਾਸਤੇ ਇਹੀ ਆ ਵੀ ਆਪਣਾ ਆਪਣਾ ਜਿਹੜਾ ਪ੍ਰਕਿਰਤੀ ਦਾ, ਜਿਵੇਂ ਆਪਣੇ ਘਰੇ ਚੀਜ਼ਾਂ ਤਿਆਰ ਕਰਦੇ ਆ, ਉਹਨਾਂ ਨੂੰ ਵਰਤੋ, ਦੂਜੀ ਚੀਜ਼ ਨੂੰ ਨਾ ਵਰਤੋ, ਤਾਂ ਕਿ ਆਪਣਾ ਜਿਹੜਾ ਸਰੀਰ ਆ ਸਵਸਥ ਰਹੇ।
ਜੀ। ਹਾਂਜੀ। ਜੀ। ਇੱਕ ਜੀ। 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 ਜੀ।
ਠੀਕ ਹੈ।
ਦੇਖਿਆ ਜਾਵੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਰੁੱਖਾਂ ਦੀ ਵੀ ਕਮੀ ਹੁੰਦੀ ਜਾ ਰਹੀ ਹੈ, ਉਸ ਵਿਸ਼ੇ ਤੇ ਕੀ ਕਹੋਗੇ?
ਹਾਂਜੀ ਹਾਂ, ਰੁੱਖ ਜਿਵੇਂ ਰੁੱਖਾਂ ਦੀ ਕਮੀ ਹੁੰਦੀ ਹੈ, ਜਿਵੇਂ ਹੁਣ ਇਹ ਛਬੀਲਾਂ ਆਉਂਦੀਆਂ ਨੇ, ਛਬੀਲਾਂ ਲੱਗਦੀਆਂ ਨੇ, ਰੁੱਖਾਂ ਦੀ ਕਮੀ ਆ, ਇਹਦੇ ਵਾਸਤੇ ਆਪਾਂ ਨੂੰ ਆਕਸੀਜਨ ਬਹੁਤ ਜ਼ਰੂਰੀ ਆ।
ਹਾਂਜੀ। ਹਾਂਜੀ।
ਜਿੰਨੀ ਲਾਵਾਂਗੇ ਆਪਾਂ ਰੋਗ ਤੋਂ ਬਚੇ ਰਹਾਂਗੇ।
ਹਾਂਜੀ। ਹਾਂਜੀ।
ਜਿਵੇਂ ਹੁਣ ਜਿਵੇਂ ਸਾਡੇ ਨਗਰ ਵਿੱਚ ਤਕਰੀਬਨ ਕੋਈ ਦਾ ਇਹੋ ਜਿਹਾ ਹੈ ਕਿ ਜਿੱਥੇ ਕਿਤੇ ਨਾ ਰੁੱਖ ਲਾਏ ਹੋਣ।
ਹਾਂਜੀ। ਜੀ।
ਬਹੁਤ ਪਿੰਡ ਵਾਸੀਆਂ ਨੇ ਜਿਹਨਾਂ ਨੇ ਸੇਵਾ ਲਈ ਆ, ਬਹੁਤ ਮਤਲਬ ਪੁੰਨ ਦਾ ਕੰਮ ਕੀਤਾ ਉਹਨਾਂ ਨੇ, ਵਧੀਆ ਕੀਤਾ।
ਹਾਂਜੀ।
ਇਹਦੇ ਨਾਲ ਹਰ ਇੱਕ ਆਪਾਂ ਨੂੰ ਵੀ, ਜਿੰਨੇ ਆਹ ਵਿਚਾਰੇ ਜਾਨਵਰ ਨੇ, ਇਹਨਾਂ ਨੂੰ ਵੀ ਆਰਾਮ ਮਿਲਦਾ।
ਜੀ।
ਤੇ ਬਾਕੀ ਜਿਹੜਾ ਪ੍ਰਦੂਸ਼ਣ ਆ ਤਾਂ ਆਕਸੀਜਨ ਆ, ਇਹਨਾਂ ਤੋਂ ਆਪਾਂ ਬਿਮਾਰੀਆਂ ਤੋਂ ਰਹਿਤ ਰਹਿ
ਜੀ। ਦੇਖਿਆ ਜਾਵੇ ਅਸੀਂ ਦੇਖ ਰਹੇ ਹਾਂ ਇਸ ਪਿੰਡ ਦੇ ਵਿੱਚ ਪਿੱਛੇ, ਅਸੀਂ ਤੁਹਾਡੇ ਕੈਮਰੇ ਦੇ ਪਿੱਛੇ ਦੇਖ ਰਹੇ ਹਾਂ ਕਿ ਦ- ਰੁੱਖਾਂ ਦੀ ਕੋਈ ਕਮੀ ਨਹੀਂ ਦੇ- ਨਜ਼ਰ ਆ ਰਹੀ ਸੜਕ ਦੇ ਉੱਪਰ। ਇਸੇ ਤਰ੍ਹਾਂ ਦੇ ਅਗਰ ਉਪਰਾਲੇ ਹਰ ਪਿੰਡ ਦੇ ਵਿੱਚ ਕੀਤੇ ਜਾਣ ਕਿ ਸੜਕਾਂ ਦੇ ਉੱਪਰ ਦ- ਰੁੱਖ ਹੀ ਰੁੱਖ ਹੋਣ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਔਰ ਆਕਸੀਜਨ ਤੋਂ ਕਮੀ ਪੂਰੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ, ਰੋਗਾਂ ਤੋਂ ਰਹਿਤ ਹੋ ਜਾਂਗੇ, ਰੋਗਾਂ ਤੋਂ ਛੁਟਕਾਰਾ ਮਿਲ ਜੂਗਾ।
ਹਾਂਜੀ। ਜੀ।
ਕਿਉਂ ਹਰੇਕ ਥਾਂ ਤੇ ਠੰਡ ਹੋਏਗੀ, ਹਵਾ 'ਚ ਆਪਣੇ ਧੁੱਪ ਨਹੀਂ ਹੋਏਗੀ ਕਿਤੇ, ਤੇ ਆਪਾਂ ਨੂੰ ਉਹਦਾ ਫਾਇਦਾ।
ਜੀ।
ਕਿੰਨੇ ਜੀਵ ਜੰਤੂ ਪਸ਼ੂ ਉਹਦੇ ਆਲ੍ਹਣਾ ਪਾਉਣਗੇ, ਉਹਨਾਂ ਦਾ ਵਾਸਾ ਹੋਏਗਾ।
ਹਾਂਜੀ।
ਜਾਣੀ ਜਿਹੜੀ ਆਪਣੀ ਪ੍ਰਕਿਰਤੀ ਆ, ਇਹ ਖੁਸ਼ਹਾਲ ਰਹੇ। ਠੀਕ ਹੈ।
ਜੀ। ਕਿਹੜਾ ਪਿੰਡ ਹੈ ਜੀ ਤੁਹਾਡਾ?
ਸਿਆਣੇ।
ਜੀ, ਧੰਨਵਾਦ।